ਸਤਿ ਸ਼੍ਰੀ ਅਕਾਲ ਜੀ। ਆਪ ਨੂੰ ਪਤਾ ਕਿ ਮੋਦੀ ਸਰਕਾਰ ਵੱਲੋਂ ਜਿਹੜੇ ਬਿੱਲ ਨੇ, ਜਿਹੜੇ ਨਵੇਂ ਕਾਨੂੰਨ ਨੇ, ਉਹ ਜਿਹੜੇ ਲਿਆਂਦੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਵੱਡਾ ਕਾਨੂੰਨ ਇਹ ਆ ਕਿ ਟਰੱਕ ਡਰਾਈਵਰਾਂ ਤੇ ਬੱਸ ਡਰਾਈਵਰਾਂ ਵੱਲੋਂ ਜੇਕਰ ਕੋਈ ਐਕਸੀਡੈਂਟ ਪਹਿਲਾਂ ਹੁੰਦਾ ਸੀ, ਉਸ ਨੂੰ ਐਕਸੀਡੈਂਟ ਕਰਕੇ ਇਹ ਫਰਾਰ ਹੋ ਜਾਂਦੇ ਸੀ, ਪਰ ਹੁਣ ਇੱਦਾਂ ਨਹੀਂ ਹੋਵੇਗਾ। ਜੇਕਰ ਕੋਈ ਵੀ ਵਹੀਕਲ ਵਾਲਾ ਐਕਸੀਡੈਂਟ ਕਰਕੇ ਉੱਥੋਂ ਮੌਕੇ ਤੋਂ ਫਰਾਰ ਹੁੰਦਾ, ਉਸ ਨੂੰ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਈਆ ਜੁਰਮਾਨਾ ਜਿਹੜਾ ਹੈਗਾ, ਇਹ ਨਵਾਂ ਕਾਨੂੰਨ ਪਾਸ ਕਰ ਦਿੱਤਾ ਗਿਆ ਹੈਗਾ। ਇਸ ਨੂੰ ਲੈ ਕੇ ਟਰੱਕ ਡਰਾਈਵਰਾਂ ਵੱਲੋਂ ਇੱਕ ਜਿਹੜੀ ਅਣਮਿੱਥੇ ਸਮੇਂ ਲਈ ਹੜਤਾਲ ਜਿਹੜੀ ਕਰ ਦਿੱਤੀ ਗਈ ਆ। ਇਸ ਹੜਤਾਲ ਨੂੰ ਲੈ ਕੇ ਟਰੱਕ ਡਰਾਈਵਰਾਂ ਵੱਲੋਂ ਜਿਹੜਾ ਪੈਟਰੋਲ ਪੰਪਾਂ ਉੱਤੇ ਜਿਹੜਾ ਤੇਲ ਆਉਂਦਾ ਸੀ, ਪੈਟਰੋਲ ਆਉਂਦਾ ਸੀ, ਡੀਜ਼ਲ ਆਉਂਦਾ ਸੀ, ਉਹ ਲਿਆਉਣਾ ਜਿਹੜਾ ਬੰਦ ਕਰ ਦਿੱਤਾ ਗਾ। ਪਰ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਦਹਿਸ਼ਤ ਦਾ ਇੱਕ ਮਾਹੌਲ ਬਣਿਆ ਹੋਇਆ ਗਾ। ਲੋਕ ਸਵੇਰ ਤੋਂ ਲੈ ਕੇ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਲੋਕਾਂ ਵੱਲੋਂ ਆਪਣੇ ਘਰਾਂ ਦੇ ਅੰਦਰ ਜਿਹੜਾ ਗਾ ਪੈਟਰੋਲ ਡੀਜ਼ਲ ਜਮ੍ਹਾਂ ਕੀਤਾ ਜਾ ਰਿਹਾ ਹੈਗਾ। ਉਹਨਾਂ ਨੂੰ ਲੱਗਦਾ ਕਿ ਕਦੇ ਡੀਜ਼ਲ ਪੈਟਰੋਲ ਜਿਹੜਾ ਹੈਗਾ, ਹੋ ਸਕਦਾ ਕਿ ਕਈ ਮਹੀਨਿਆਂ ਤੱਕ ਜਿਹੜੀ ਇਹ ਹੜਤਾਲ ਨਾ ਖਤਮ ਹੋਵੇ। ਇਸ ਕਰਕੇ ਲੋਕਾਂ ਵੱਲੋਂ ਤੁਸੀਂ ਵੇਖ ਰਹੇ ਹੋ, ਪੈਟਰੋਲ ਪੰਪ ਤੇ ਭੀੜ ਵੇਖ ਰਹੇ ਹੋ, ਕਿਵੇਂ ਲੋਕ ਜਿਹੜੀਆਂ ਨੇ ਢੋਲੀਆਂ ਨੇ 10-10 ਲੀਟਰ ਵਾਲੀਆਂ, ਉਹ ਚੱਕੀ ਫਿਰਦੇ ਨੇ। 5-5 ਲੀਟਰ ਵਾਲੀਆਂ ਜਿਹੜੀਆਂ ਬੋਤਲਾਂ ਨੇ, ਉਹਨਾਂ ਦੇ ਵਿੱਚੋਂ ਪੈਟਰੋਲ ਪਾ ਕੇ ਜਿਹੜਾ ਘਰਾਂ ਦੇ ਵਿੱਚ ਜਮ੍ਹਾਂ ਕੀਤਾ ਜਾ ਰਿਹਾ ਹੈਗਾ। ਇਹ ਅੱਜ ਆਪਾਂ ਤੁਹਾਨੂੰ ਉੱਭੇ ਦੀ ਖਬਰ ਦਿਖਾ ਰਹੇ ਹਾਂ। ਪੈਟਰੋਲ ਪੰਪ ਉੱਭੇ ਦਾ ਜਿਹੜਾ ਹੈਗਾ ਗਾ, ਇਹਦੇ ਵਿੱਚ ਤੁਸੀਂ ਦੇਖ ਲਿਓ ਕਿ ਲੋਕਾਂ ਵੱਲੋਂ ਵੱਡੀ ਪੱਧਰ ਤੇ ਘਰਾਂ ਦੇ ਵਿੱਚ ਪੈਟਰੋਲ ਤੇ ਡੀਜ਼ਲ ਜਿਹੜਾ ਜਮ੍ਹਾਂ ਕੀਤਾ ਜਾ ਰਿਹਾ ਹੈਗਾ। ਦੂਜੇ ਪਾਸੇ ਜਦੋਂ ਇਸ ਦੇ ਸੰਬੰਧੀ ਉੱਥੇ ਪੈਟਰੋਲ ਪੰਪ ਦੇ ਜਿਹੜਾ ਆਪਰੇਟਰ ਆ, ਉਹਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਬੰਦਸ਼ ਨਹੀਂ, ਕੋਈ ਉਹ ਨਹੀਂ, ਡਿੱਕਾ ਨਹੀਂ। ਜਿੰਨਾ ਅਸੀਂ ਪੈਟਰੋਲ ਲੋਕ ਕਹਿੰਦੇ ਆ, ਡੀਜ਼ਲ ਕਹਿੰਦੇ ਆ, ਜਿੰਨਾ ਟੈਂਕੀ ਭਰਾਉਣੀ ਆ, ਚਾਹੇ 10 ਲੀਟਰ ਲੈ ਜੇ, ਚਾਹੇ ਕੋਈ 20 ਲੀਟਰ ਲੈ ਜੇ, ਉਹ ਘਰਾਂ ਦੇ ਵਿੱਚ ਲਿਜਾ ਰਹੇ ਨੇ। ਸਾਨੂੰ ਕੋਈ ਹਦਾਇਤ ਇਹ ਜਾਰੀ ਨਹੀਂ ਕੀਤੀ ਗਈ ਕਿ ਇੰਨਾ ਪੈਟਰੋਲ ਪਾਉਣਾ ਜਾਂ ਇੰਨਾ ਡੀਜ਼ਲ ਪਾਉਣਾ। ਤੁਸੀਂ ਆਹ ਦੇਖ ਰਹੇ ਹੋ ਸਾਹਮਣੇ ਕਿੱਡੀਆਂ ਕਿੱਡੀਆਂ ਬੋਤਲਾਂ ਜਿਹੜੀਆਂ 10-10 ਲੀਟਰ ਦਾ ਜਿਹੜੇ ਪੈਟਰੋਲ ਪਵਾ ਕੇ ਲੋਕ ਘਰਾਂ ਦੇ ਵਿੱਚ ਜਮ੍ਹਾਂ ਕਰ ਰਹੇ ਨੇ। ਇਹ ਵੀ ਇੱਕ ਆਪਾਂ ਕਹਿ ਦਈਏ ਕਿ ਬੰਬ ਦੀ ਤਰ੍ਹਾਂ ਹੈਗਾ ਗਾ। ਇਹ ਵੀ ਇੱਕ ਕਹਿ ਦਈਏ ਕਿ ਬਹੁਤ ਵੱਡਾ ਜਿਹੜਾ ਪ੍ਰਸ਼ਾਸਨ ਨੂੰ ਇਸ ਉੱਤੇ ਵੀ ਜਿਹੜੀ ਗੌਰ ਕਰਨੀ ਚਾਹੀਦੀ ਆ। ਦੂਜੇ ਪਾਸੇ ਭਗਵੰਤ ਮਾਨ ਦੀ ਸਰਕਾਰ ਵੱਲੋਂ ਲੋਕਾਂ ਨੂੰ ਇਹ ਹਦਾਇਤ ਜਾਰੀ ਕੀਤੀ ਗਈ ਆ ਕਿ ਲੋਕਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਪੰਜਾਬ ਸਰਕਾਰ ਇਸ ਲਈ ਵਚਨਬੱਧ ਹੈ। ਉਹ ਕਦੇ ਵੀ ਕਿਸੇ ਵੀ ਕਿਸਾਨ ਨੂੰ ਜਾਂ ਕਿਸੇ ਵੀ ਵਹੀਕਲ ਨੂੰ ਜਿਹੜਾ ਰਸਤੇ ਵਿੱਚ ਖੜ੍ਹਾ ਨਹੀਂ ਹੋਣ ਦਿੱਤਾ ਜਾਵੇਗਾ ਤੇ ਉਹਨਾਂ ਵੱਲੋਂ ਪੂਰੇ ਪੁਖਤੇ ਜਿਹੜੇ ਪ੍ਰਬੰਧ ਨੇ ਉਹ ਕੀਤੇ ਜਾ ਚੁੱਕੇ ਨੇ। ਕਦੇ ਵੀ ਪੈਟਰੋਲ ਜਾਂ ਡੀਜ਼ਲ ਦੀ ਜਿਹੜੀ ਆਮਦ ਆ, ਉਹਦੇ ਵਿੱਚ ਕਮੀ ਨਹੀਂ ਆਵੇਗੀ। ਪਰ ਹੁਣ ਤੁਸੀਂ ਆਹ ਭੀੜ ਦੇਖ ਰਹੇ ਹੋ ਪੈਟਰੋਲ ਪੰਪ ਦੇ ਉੱਤੇ, ਕਿਵੇਂ ਲੋਕ ਢੋਲੀਆਂ ਲੈ ਕੇ ਖੜ੍ਹੇ ਨੇ, ਕਿਵੇਂ ਡੀਜ਼ਲ ਤੇ ਪੈਟਰੋਲ ਘਰਾਂ ਦੇ ਵਿੱਚ ਜਮ੍ਹਾਂ ਕੀਤਾ ਜਾ ਰਿਹਾ ਹੈਗਾ। ਪ੍ਰਸ਼ਾਸਨ ਵੱਲੋਂ ਇੱਕ ਇਹ ਵੀ ਹਦਾਇਤ ਕਰਨੀ, ਡੀਸੀ ਵੱਲੋਂ ਜਾਂ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਹਦਾਇਤ ਕਰਨੀ ਚਾਹੀਦੀ ਆ। ਇੱਥੋਂ ਦੇ ਜਿਹੜੇ ਐਮਐਲਏ ਨੇ ਜਾਂ ਹੋਰ ਉੱਚ ਅਧਿਕਾਰੀ ਨੇ, ਉਹਨਾਂ ਨੂੰ ਜਿਹੜੇ ਮਾਨਸਾ ਦੇ ਵੱਖ-ਵੱਖ ਪੈਟਰੋਲ ਪੰਪਾਂ ਤੇ ਭੀੜ ਲੱਗ ਰਹੀ ਆ, ਉਹਨਾਂ ਨੂੰ ਵੀ ਇੱਕ ਮਾਨ ਸਰਕਾਰ ਦਾ ਜਿਹੜਾ ਸੰਦੇਸ਼ ਆ, ਉਹਨਾਂ ਨੂੰ ਉਹ ਦੇਣਾ ਚਾਹੀਦਾ ਤੇ ਜਿਹੜੇ ਪੰਪ ਮਾਲਕ ਨੇ, ਉਹਨਾਂ ਨੂੰ ਵੀ ਹਦਾਇਤ ਕਰਨੀ ਚਾਹੀਦੀ ਆ ਕਿ ਵਾਧੂ ਜਿਹੜਾ ਪੈਟਰੋਲ ਲੋਕ ਘਰਾਂ ਦੇ ਵਿੱਚ ਜਮ੍ਹਾਂ ਕਰ ਰਹੇ ਨੇ ਢੋਲੀਆਂ ਲੈ ਕੇ ਬੜੀਆਂ ਬੜੀਆਂ, ਉਹ ਕਿਤੇ ਨਾ ਕਿਤੇ ਉਹ ਵੀ ਇੱਕ ਖਤਰਨਾਕ ਰੂਪ ਹੀ ਹੈ। ਪਰ ਜਿੰਨਾ ਪੈਟਰੋਲ ਲੋਕਾਂ ਨੂੰ ਚਾਹੀਦਾ ਗਾ, ਉਹ ਉਸ ਹਿਸਾਬ ਦੇ ਨਾਲ ਜੇ ਵਹੀਕਲ ਦੇ ਵਿੱਚ ਮੁੱਕਦਾ ਤਾਂ ਓਨਾ ਹੀ ਪੈਟਰੋਲ ਪਾਇਆ ਜਾਵੇ, ਵਾਧੂ ਪੈਟਰੋਲ ਜਾਂ ਡੀਜ਼ਲ ਤੇ ਘਰਾਂ ਦੇ ਵਿੱਚ ਜਮ੍ਹਾਂ ਨਾ ਕੀਤਾ ਜਾਵੇ। ਧੰਨਵਾਦ। ਤੁਸੀਂ ਦੇਖ ਰਹੇ ਹੋ T20 punjab news, ਮੈਂ ਹਾਂ Makhan Singh Ubha.